ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਾਜੀ ਸੂਈ ਵੈੜ ਦਿਖਾਉਣੀ ਹੈ ਘਰੇਲੂ, ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਮਨਪ੍ਰੀਤ ਸਿੰਘ, ਪਿੰਡ ਰੂੜੇ ਕਲਾਂ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਸਤੱਤਰ ਇੱਕ ਛਿਹੱਤਰ ਤੇਈ ਪੰਜ ਛਿਆਨਵੇਂ।
ਸਤੱਤਰ ਇੱਕ
ਛਿਹੱਤਰ ਤੇਈ ਪੰਜ ਛਿਆਨਵੇਂ।
ਤੇਈ ਪੰਜ ਸੌ ਛਿਆਨਵੇਂ।
ਹਾਂਜੀ।
ਜਿਹੜੇ ਆਪਾਂ ਵੈੜ ਦੇਖ ਰਹੇ ਹਾਂ ਬਾਈ ਜੀ, ਸੂਆ ਕਿਹੜਾ ਸੂਈ ਹੈ ਇਹ?
ਤੀਜਾ ਬਾਈ।
ਤੀਜਾ ਸੂਆ, ਘਰ ਦੀ ਵੈੜੀ ਆਪਣੀ ਜੀ।
ਘਰ ਦੀ।
ਤੇ ਕੈ ਦਿਨ ਹੋ ਗਏ ਸੂਈ ਨੂੰ ਅੱਜ ਇਹਨੂੰ?
ਇਹਨੂੰ ਸੂਈ ਨੂੰ ਹੋ ਗਏ ਦਸ ਦਿਨ ਬਾਈ।
ਬੱਚਾ ਇਹਦੇ ਪਿੱਛੇ ਆ ਗਿਆ?
ਬੱਸਾ।
ਸੋ ਬੱਚਾ ਉਹ ਨਾਲ ਖੜਾ ਹਨਾ।
ਹੂੰ।
ਸੋ ਬੱਚਾ ਦੇਖੋ ਕਿਆ ਬਾਤ ਆ, ਸੋਹਣਾ ਨਾੜੂਆ ਹਾਲੇ ਨਾਲ ਆ ਹਲਕਾ ਜਿਹਾ ਹਨਾ
ਹਾਂ ਜੀ, ਮਾੜਾ ਮੋਟਾ ਖਾ ਗਈ ਨਾਲ
ਜੀ। ਤੇ ਥੋੜੀ ਜਿਹੀ ਆ ਗਈ ਪੂਛੋਂ ਲੰਡੀ, ਕਰੋਸ ਅੰਗ ਦੇ ਵਿੱਚ ਆ ਗਈ। ਤੇ ਦੁੱਧ ਕਿੰਨਾ ਹੁਣ ਸੂਣ ਵਾਲਾ, ਚੋਣ ਵਾਲਾ ਕਿੰਨਾ?
ਤੇਈ ਕਿਲੋ ਚਵਾ ਦਾਂਗੇ ਬਾਈ ਹੁਣ। ਤੇਈ ਕਿਲੋ ਜਮਾ।
ਜਮਾ ਨਿਬੜੂਗਾ? ਕਹਿੰਦਾ ਵਾ ਗਿਆਰਾਂ ਡੱਬੇ ਟਾਈਮ ਦੇ, ਬਾਈ ਦਾ ਜਮਾ ਮੰਨ ਕੇ ਲੈ ਵੀ ਨਿਬੜੂਗਾ ਜਮਾ।
ਨਿਬੜੂ ਨਿਬੜੂ।
ਤੇ ਬਾਕੀ ਦੁੱਧ ਵੀ ਫਿਰ ਇਹਦਾ ਫੈਟ ਵਾਲਾ ਹੋਊ ਜਮਾ।
ਦੁੱਧ ਦੀ ਆਉਂਦੀ ਆ ਸਾਢੇ ਪੰਜ।
ਕਹਿੰਦਾ ਵਾ ਮੱਝਾਂ ਨਾਲ ਕੰਪੇਅਰ ਹੁੰਦਾ ਜਮਾ।
ਹੁੰਦਾ ਜੀ।
ਤੇ ਨਿਆਣਿਆਂ ਨੂੰ ਪਾ ਕੇ ਜਿਵੇਂ ਮਰਜ਼ੀ ਬੈਠੀ ਚੱਲੋ।
ਪੰਤਾਲੀ ਛਿਆਲੀ ਰੁਪਏ ਜਿਵੇਂ ਮਰਜ਼ੀ ਵਜਾ ਬਾਈ।
ਰੇਟ ਕੀ ਰਹੂ ਇਹਦਾ?
ਰੇਟ ਦਾ ਲੈਣ ਦੇਣ ਪੈਂਹਠ ਹਜ਼ਾਰ।
ਗੁੰਜਾਇਸ਼ ਹੋ ਜੂਗੀ?
ਮਾੜੀ ਮੋਟੀ ਮੌਕੇ ਤੇ ਹੋ ਜੂ।
ਤੇ ਹਾਈਐਸਟ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਪਿਛਲੇ ਸੂਏ ਮੇਰੇ ਕੋਲ ਹੀ ਬਈ ਪੱਚੀ ਕਿਲੋ ਦੁੱਧ ਦਿੱਤਾ ਨੇ।
ਅੱਛਾ, ਪਿਛਲੇ ਸੂਏ ਨੇ ਪੱਚੀ ਕਿਲੋ ਦੁੱਧ ਪਾਇਆ।
ਹੂੰ।
ਕਹਿੰਦਾ ਆਪਾਂ ਪੱਚੀ ਮੰਨ ਕੇ ਹੀ ਪਰਚੇਸ ਕਰ ਲਏ ਬੰਦਾ, ਵੀ ਬਾਕੀ ਅੱਗੇ ਲਈ ਕੇਅਰ ਤੇ ਡਿਪੈਂਡ ਆ ਹਨਾ।
ਹਾਂ ਹਾਂ ਹਾਂ, ਮੇਰੇ ਕੋਲੇ ਬਾਕੀ ਚਾਰ ਚੂਰ ਨਹੀਂ ਹੈਗਾ, ਹੁੰਦਾ ਸਤਾਈ ਅਠਾਈ ਕਿਲੋ ਦੁੱਧ ਦੇ ਦੂ ਚਾਰ ਚੂਰ ਤੇ।
ਫਿਰ ਸਾਈਲੇਜ ਵਗੈਰਾ ਚੰਗਾ ਪੈਂਦਾ ਹੋਇਆ, ਸਤਾਈ ਕਿਲੋ ਦੁੱਧ ਤੇ ਦੇਣਾ ਵੀ ਫੈਟ ਵਾਲਾ ਜਮਾ।
ਹਾਂ ਹਾਂ ਹਾਂ।
ਸੋ ਬਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਲਿਆ ਚੱਲ ਅੰਦਰ ਨੂੰ। ਤੀਜਾ ਸੂਆ ਕ੍ਰੋਸ ਅੰਗ ਦੇ ਵਿੱਚ ਬੈੜ ਸੂਈ ਵੀ, ਇੱਕ ਤਰ੍ਹਾਂ ਦੀ ਮੱਝ ਦੇ ਨਾਲ ਤੁਸੀਂ ਕੰਪੇਅਰ ਕਰ ਸਕਦੇ ਹੋ। ਰੇਟ ਪੈਂਹਠ ਹਜ਼ਾਰ ਰੁਪਿਆ, ਗੁੰਜਾਇਸ਼ ਮੌਕੇ ਤੇ ਹੋ ਜੂ। ਤੇ ਵੀਰੇ ਜੇਰ ਜੂਰ ਦੀ ਜਮਾ ਡਨ ਤੇ ਬਾਈ ਲੀਟਰ ਦੁੱਧ ਦੋ ਟਾਈਮ ਆਪਾਂ ਚਵਾਈ ਕਰਕੇ ਦੇਵਾਂਗੇ ਜਮਾ।
ਜਮਾ ਡਾਨਾ ਬਾਈ, ਜਮਾ ਬਾਈ।
ਗਿਆਰਾਂ ਲੀਟਰ ਦੁੱਧ ਪਰ ਟਾਈਮ ਦਾ। ਤੇ ਬਾਕੀ ਥਣ ਸੋਹਣਾ ਹੱਥੀ ਚਵਾਈ ਵਾਲਾ ਗੁੱਲੇ ਵਾਲਾ ਥਣ ਆ। ਤੇ ਕਹਿੰਦਾ ਆਪਾਂ ਪੱਚੀ ਕਿਲੋ ਦੁੱਧ ਮੰਨ ਕੇ ਪਰਚੇਸ ਕਰ ਲਿਓ, ਪੱਚੀ ਕਿਲੋ ਦੁੱਧ ਖਰਾ ਪਾਊਗੀ। ਦੋ ਟਾਈਮ ਚੋ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਰੇਟ ਪੈਂਹਠ ਹਜ਼ਾਰ, ਮਾਨਤਾਨ ਮੌਕੇ ਤੇ ਹੋ ਜਾਊਗਾ।
ਹੋ ਜੂਗਾ।
ਤੇ ਇੱਕ ਵੀਰੇ ਨਾਲ ਆਪਾਂ ਪਾਲਕ ਕੱਟੀ ਦੇਖ ਰਹੇ ਹਾਂ, ਇਹਦੀ ਉਮਰ ਕਿੰਨੀ ਕੁ ਆ ਜੀ?
ਇਹ ਬਾਰਾਂ ਮਹੀਨਿਆਂ ਦੀ ਹੈ।
ਅੱਛਾ, ਇੱਕ ਸਾਲ ਦੀ ਕੱਟੀ ਹੈਗੀ ਤੇ ਆ ਗਈ ਜਮਾ ਜੈਡ ਬਲੈਕ ਹਨਾ।
ਹਾਂ, ਜਮਾ ਜੈਡ ਬਲੈਕ, ਪੂਛ ਤੇ ਵੀ ਨਹੀਂ ਕੋਈ ਵਾਲ ਹੈਗਾ।
ਠੀਕ ਆ, ਥਣ ਚਾਰ ਜਾਂ ਫੋਟ ਸੰਗ ਨਹੀਂ ਕੋਈ।
ਜਮਾ।
ਇਹਦਾ ਰੇਟ ਕੀ ਰਹੂਗਾ ਵੀਰੇ?
ਇਹ ਸਤਾਰਾਂ ਹਜ਼ਾਰ ਦੀ ਦੇ।
ਅਸੀਂ ਇਹ ਕੱਟੀ ਆਪਾਂ ਦੇ ਦਾਂਗੇ ਸਤਾਰਾਂ ਹਜ਼ਾਰ ਰੁਪਏ ਦੀ।
ਹਾਂ।
ਮੈਂ ਇਹਦਾ ਪਤਾ ਕੁਛ ਕਿਹੜੀ ਦੀ ਹੈ?
ਨਾ ਬਾਈ।
ਅੱਛਾ, ਆਪਾਂ ਗਾਹਾਂ ਤੋਂ ਲੈ ਕੇ ਆਏ ਹਾਂ ਹਨਾ।
ਹਾਂ, ਲੈਤੀ ਆ ਬਾਈ।
ਠੀਕ ਹੈ, ਸਤਾਰਾਂ ਹਜ਼ਾਰ ਚ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂ।
ਸੋ ਪਿੰਡ ਰੂੜੇਕੇ ਕਲਾਂ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।